ਇਸ ਵੇਲੇ ਦੀ ਵੱਡੀ ਖਬਰ ਦਸੂਹਾ ਤੋਂ ਸਾਹਮਣੇ ਆ ਰਹੀ ਹੈ। ਦਸੂਹਾ ਵਿੱਚ ਲਗਭਗ 2 ਦਰਜਨ ਨੌਜਵਾਨਾਂ ਵੱਲੋਂ ਯਾਤਰੀਆਂ ਨਾਲ ਭਰੀ ਬੱਸ ਦੀ ਭੰਨਤੋੜ ਕੀਤੀ ਹੈ। ਇਸ ਦੇ ਨਾਲ ਹੀ ਡਰਾਈਵਰ ਅਤੇ ਯਾਤਰੀਆਂ ਦੀ ਕੁੱਟਮਾਰ ਵੀ ਕੀਤੀ ਹੈ ਤੇ ਬੱਸ ਵਿੱਚ ਮੌਜੂਦ ਪੁਲਿਸ ਅਧਿਕਾਰੀ ਦੀ ਵਰਦੀ ਵੀ ਪਾੜੀ ਗਈ ਹੈ। ਦੱਸ ਦਈਏ, ਦੇਰ ਸ਼ਾਮ 2 ਦਰਜਨ ਤੋਂ ਵੱਧ ਨੌਜਵਾਨਾਂ ਨੇ ਹੁਸ਼ਿਆਰਪੁਰ ਦੇ ਦਸੂਹਾ ਹਾਜ਼ੀਪੁਰ ਰੋਡ ਦੇ ਪਿੰਡ ਬਡਲਾ ਮੋੜ ਨਜ਼ਦੀਕ ਇੱਕ ਬੱਸ ਦੀ ਭੰਨਤੋੜ ਕੀਤੀ। ਮੋਟਰਸਾਈਕਲ ਤੇ ਆਏ ਨੌਜਵਾਨਾਂ ਨੇ ਬੱਸ ਡਰਾਈਵਰ ਨੂੰ ਬੁਰੀ ਤਰ੍ਹਾਂ ਕੁੱਟਿਆ। ਡਰਾਈਵਰ ਨੂੰ ਬਚਾਉਣ ਲਈ ਆਏ ਯਾਤਰੀਆਂ ਤੇ ਵੀ ਉਹਨਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਸੋ ਇਸ ਵੇਲੇ ਦੀ ਇੱਕ ਵੱਡੀ ਖਬਰ ਹੈ, ਵੱਡੀ ਖਬਰ ਦਸੂਹਾ ਦੇ ਪਿੰਡ ਬਡਲਾ ਤੋਂ ਸਾਹਮਣੇ ਆ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੱਸ ਦੇ ਸ਼ੀਸ਼ੇ ਤੋੜੇ ਹੋਏ ਨੇ, ਕਿਸ ਤਰੀਕੇ ਦੇ ਨਾਲ ਮਾਰ ਕੁੱਟ ਕੀਤੀ ਗਈ ਹੈ ਡਰਾਈਵਰ ਦੇ ਨਾਲ। ਬਾਕੀ ਤੁਸੀਂ ਵੀ ਸੁਣੋ ਕੀ ਕਹਿਣਾ ਹੈ ਡਰਾਈਵਰ ਅਤੇ ਮੌਜੂਦ ਪੁਲਿਸ ਮੁਲਾਜ਼ਮ ਦਾ।
ਇਹ ਕੌਣ ਸੀ ਬੰਦੇ, ਪਤਾ ਕੁਛ? ਕੀ ਹੋਇਆ ਕੀ ਸੀ, ਗੱਲ ਕੀ ਹੋਈ ਸੀਗੀ?
ਕੁਛ ਨਹੀਂ ਹੋਇਆ ਜੀ।
ਹਾਂ, ਪਿੱਛੋਂ ਆਏ ਆ?
ਹਾਂ, ਇੱਥੇ ਆਣ ਕੇ ਮੋਟਰਸਾਈਕਲ ਲਾਏ ਦੇ।
ਕਿੰਨੇ ਜਣੇ ਸੀਗੇ ਇਹ?
15-16 ਜਣੇ।
ਕਿੰਨੀਆਂ, ਮਤਲਬ ਤੁਹਾਨੂੰ ਕਿੰਨੇ ਬੰਦੇ ਸੀ ਆਈਡੀਆ?
15, ਕਮ ਸੇ ਕਮ 15-20 ਬੰਦੇ ਨੇ। ਅਸੀਂ ਖਾਲੀ ਤੁਰੇ ਦੇ।
ਤੁਹਾਡੀ ਵੀ ਵਰਦੀ ਪਾੜਤੀ ਕਹਿੰਦੇ?
ਬਿਲਕੁਲ, ਬਿਲਕੁਲ।
ਭਾਜੀ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਜਿਹੜੀ ਪੰਜਾਬ 'ਚ ਵੱਧਦੀ ਆ ਰਹੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਯੂਪੀ ਬਿਹਾਰ ਥੋੜਾ ਸਮਝਦਾ, ਮੈਂ ਪੰਜਾਬ 'ਚ, ਮੇਰੀ 35 ਸਾਲ ਨੌਕਰੀ ਹੋ ਗਈ ਜੀ ਪੰਜਾਬ ਪੁਲਿਸ ਦੀ। ਮੈਂ ਦੇਖਣ ਡਿਆ ਵੀ ਮੈਂ ਤਾਂ ਹੈਰਾਨ ਹਾਂ ਵੀ ਇਹ ਕਿਹੜਾ ਕੰਮ ਹੋ ਗਿਆ ਮੇਰੇ ਨਾਲ ਪਹਿਲੀ ਵਾਰੀ। ਸ਼ਰੇਆਮ ਅਸੀਂ ਵਰਦੀਆਂ ਪਾ ਕੇ ਤੁਰੀਦਾ, ਚਾਹੇ ਜੋ ਵੀ ਹੈ, ਇਦਾਂ ਥੋੜੀ ਹੁੰਦੀ ਹੈ।
ਕੁਝ ਨਹੀਂ, ਮੈਂ ਬਾਜਵਾ ਪੰਪ ਤੋਂ ਚੜ੍ਹਿਆ ਇਹਨਾਂ ਨਾਲ, ਠੀਕ ਹੈ ਜੀ, ਤੇ ਇਹਨਾਂ ਨੇ ਬੇਨਿਆਜ਼ੀ ਕੀਤੀ। ਅਸੀਂ ਇਹਨਾਂ ਨੂੰ ਇਹ ਬੜਾ ਪੁੱਛਿਆ ਕਿ ਭਾਜੀ ਕੀ ਗੱਲ ਹੋਈ, ਕੀ ਗੱਲ ਹੋਈ, ਕੀ ਗੱਲ ਹੋਈ? ਇਹਨਾਂ ਨੇ ਕੋਈ ਨਹੀਂ, ਇਹਨਾਂ ਨੇ ਧੱਕਾ ਮੁੱਕੀ ਜੀ ਕੀਤੀ ਹੈ।
ਇਹ ਕਿੰਨੇ ਬੰਦੇ ਸੀਗੇ ਜਿਹੜੇ ਹਥਿਆਰ ਲੈ ਕੇ ਆਏ ਸੀ?
16-17 ਬੰਦੇ ਸੀ।
ਹਥਿਆਰ ਵੀ ਸੀਗੇ ਉਹਨਾਂ ਕੋਲ?
ਹਥਿਆਰ ਕੋਈ ਨਹੀਂ, ਬਸ ਇਹਨਾਂ ਕੋਲ ਸੀਗਾ ਉਹ ਗੰਡਾਸਾ ਜਿਹਾ। ਅੱਛਾ। ਉਹ ਸੀਗਾ ਤੇ ਨਾਲ ਉਹ ਡੰਡੇ ਡੁੰਡੇ ਸੀਗੇ।
ਸਿਰਫ ਸਵਾਰੀਆਂ ਤੇ, ਡਰਾਈਵਰ ਤੇ ਹਮਲਾ ਕੀਤਾ, ਹੋਰ ਵੀ ਲੋਕਾਂ ਤੇ ਕੀਤਾ?
ਹਾਂਜੀ, ਬਸ ਡਰਾਈਵਰ ਤੇ ਤੇ ਸਵਾਰੀਆਂ ਤੇ ਹਮਲਾ ਹੋਇਆ।
ਜਿਹੜੇ ਲੋਕੀ ਵਿੱਚ ਛੁਡਾਉਣ ਵਾਸਤੇ ਆਏ, ਕਹਿੰਦੇ ਉਹਨਾਂ ਤੇ ਵੀ ਹਮਲਾ ਹੋਇਆ?
ਸਾਰਿਆਂ ਦੇ, ਸਾਰਿਆਂ।